ਭਾਜੀ ਜਾਨੀ ਬਣਾ ਦੇ ਪ੍ਰਭਜੋਤਰ ਸਾਡੀ ਭਤੀਜੀ ਭਾਜੀ ਦੀ ਬੇਟੀ ਨੂੰ ਜਨਮ ਦਿਨ ਦੀ ਵਧਾਈ ਹੈ ਪ੍ਰਮਾਤਮਾ ਅੱਗੇ ਦੀ ਜਿਹੜੀ ਸਿਹਤ ਸਿਹਤਮੰਦ ਜ਼ਿੰਦਗੀ ਤੇ ਲੰਬੀ ਉਮਰ ਦੀ ਕਾਮਨਾ ਕਰਦੇ ਆ ਬਹੁਤ ਵਧੀਆ ਉਪਰਾਲਾ ਕਿਸੇ ਨੌਕਰੀਦਾਰ ਤੇ ਨਾਲ ਬਹੁਤ ਵਧੀਆ ਗੱਲ ਹੈ ਮੈਂ ਪ੍ਰਮਾਤਮਾ ਕੇ ਦੁਆ ਕਰਦਾ ਕਿ ਭਾਜੀ ਨੂੰ ਇਨਾ ਕੁ ਦੇਵੇ ਕਿ ਅਗਲੀ ਵਾਰੀ ਬਾੜ ਦੀ ਜਗ੍ਹਾ ਪੂਰੇ ਸ਼ਹਿਰ 'ਚ ਮਸ਼ੀਨਾ ਵਰਨ ਦੇਖੋ ਅੱਜ 150 ਵੱਡੀ ਆ ਆਪਾਂ 100% ਨਹੀਂ ਕਹਿਣਾ ਸੈਟੀਸਫਾਈ ਕਰ ਸਕਦੇ ਅਗਲੀ ਵਾਰੀ 300 ਬੰਦੇ ਇਹਨਾਂ ਨੂੰ ਪਰਮਾਣਿਕ ਸਮਰਥਾ ਦੇ ਮੈਂ ਬਸ ਇਹੀ ਅਰਦਾਸ ਕਰਦਾ ਜੀ ਕਿ ਹੋਈ ਅੱਜ ਮੈਂ ਤੇ ਆਪਣੀ ਪੁੱਤਰੀ ਕਹਾਂਗਾ ਮੇਰੀ ਪੁੱਤਰੀ ਦਾ ਜਲਦ ਬੜਾ ਆ ਗਿਆ ਔਰ ਆਪਣੇ ਭਰਾ ਲੋ ਵੀਰ ਲੋ ਬਬ ਬਬ ਦਾ ਯਦਗਾਰ ਬੇ ਕਿ ਇਹ ਪਰ ਰੋਲ ਔਰ ਤੇ ਤੁਸੀਂ ਵਕਤ ਚੜ੍ਹਦੀ ਅਕਲਾ ਜਰੋਵੋ ਸਭ ਫਰਬਦ ਦਾ ਭਲਾ ਹੋਏਗਾ ਜੇ ਤੁਸੀਂ ਚੜ੍ਹਦੀ ਅਕਲਾ ਜਰੋਵੋ ਅੱਜ ਮੈਂ ਸਤਿੰਦਰ ਸਿੰਘ ਕੌਂਸਲਰ ਵਾਰਡ ਨੰਬਰ 11 ਅੱਜ ਮੈਂ ਬੇਟੀ ਦੇ ਜਨਮ ਦਿਨ ਦੀ ਖੁਸ਼ੀ ਦੇ ਵਿੱਚ ਹੀ ਗੱਲ ਕਰਨੀ ਹੈ ਮੈਂ ਕੋਈ ਰਾਜਨੀਤਿਕ ਸਤਰ ਦੇ ਉੱਤੇ ਨਹੀਂ ਬੋਲਣਾ ਅੱਜ ਮੇਰੀ ਬੇਟੀ ਦਾ ਜਨਮ ਦਿਨ ਹੈ ਔਰ ਉਹਨੇ ਮੈਨੂੰ ਇੱਕ ਫੋਨ ਕਰਕੇ ਇੱਕੋ ਗੱਲ ਕਹੀ ਪਾਪਾ ਪਿਛਲੀ ਵਾਰੀ ਤੁਸੀਂ ਰਕਸ਼ੇ ਦਿੱਤੇ ਇੱਕ ਦੋ ਈ ਰਿਕਸ਼ੇ ਵੀ ਵੰਡੇ ਸੀਗੇ ਔਰ ਐਤਕੀ ਜਿਹੜਾ ਜੜੀਆਂ ਕੁੜੀਆਂ ਮੇਰੀਆਂ ਛੋਟੀਆਂ ਭੈਣਾਂ ਵੱਡੀਆਂ ਭੈਣਾਂ ਮੇਰੀਆਂ ਪਰਪਤਝਾਈਆਂ ਘਰਾਂ ਦੇ ਵਿੱਚ ਸਲਾਈ ਸਿੱਖੀ ਹੋਈ ਹੈ ਉਹ ਸਲਾਈ ਦਾ ਕੰਮ ਕਰਦੀਆਂ ਨੇ ਪਰ ਉਹਨਾਂ ਕੋਲ ਮਸ਼ੀਨਾ ਦੀ ਕਮੀ ਹੋਣ ਕਰਕੇ ਉਹ ਘਰਾਂ 'ਚ ਬੈਠੀਆਂ ਨੇ ਬਾਹਰ ਪਬਲਿਕ 'ਚ ਜਾ ਕੇ ਆਪਣਾ ਕੰਮ ਨਹੀਂ ਦੇ ਸਕਦੀਆਂ ਉਸ ਮੇਰੀ ਬੇਟੀ ਦਾ ਔਰ ਮੇਰੇ ਲਾਗੇ ਸੁਵਿੰਦਰ ਸ਼ਰਮਾ ਜੀ ਚੇਅਰਮੈਨ ਵੇਕਾ ਵਿਲਕ ਪਲਾਂਟੋ ਨੇ ਇਹ ਨਾਲੇ ਪ੍ਰੇਰਣਾ ਸਦਕਾ ਅਸੀਂ ਇਹ 3 ਮਹੀਨੇ ਦਾ ਪ੍ਰੋਸੈਸ ਬਣਾ ਕੇ ਮੇਰੀ ਮਹਿਲਾਵਾਂ ਦੀ ਟੀਮ ਨੇ ਔਰ ਇਹ ਸਾਰੀ ਵਾਰਡ ਸਿਰਫ ਵਾਰਡ ਨੰਬਰ 11 ਬਾਹਰ ਔਰ ਕਿਸੇ ਵਾਰਡੇ ਨਹੀਂ 150 ਦੇ ਕਰੀਬ ਕਰੀਬ ਆਪਾਂ ਮਸ਼ੀਨ ਜਿਹੜੀ ਆ ਉਹ ਲਿਆ ਕੇ ਦਿੱਤੀ ਆ ਇਹਦੇ ਵਿੱਚ ਕੋਈ ਸਰਕਾਰ ਦਾ ਸਹਿਯੋਗ ਨਹੀਂ ਕੋਈ ਸਰਕਾਰੀ ਮਸ਼ੀਨ ਨਹੀਂ ਸਿਰਫ ਸਿਰਫ ਮੈਂ ਇਹਨਾਂ ਦੇ ਔਰ ਆਪਣੀ ਬੇਟੀ ਦੇ ਪ੍ਰੇਰਣਾ ਤੋਂ ਬਾਅਦ ਖਾ ਪੀ ਕੇ ਤੇ ਸਾਰੇ ਤਾੜੀ ਮਾਰ ਕੇ ਚੱਲ ਜਾਂਦੇ ਨੇ ਪਰ ਜਿਹਨੂੰ ਰੁਜ਼ਗਾਰ ਮਿਲਣਾ ਹੈ ਉਹਨੇ ਮੈਨੂੰ ساری ਉਮਰ ਸੀਸੀ ਦੇਣੀਆਂ ਮੇਰੀ ਬੇਟੀ ਨੂੰ ਸੀਸਾ ਹੀ ਦੇਣੀ